ਅਬ ਕੀ ਬਾਰ ਚਾਰ ਸੌ ਪਾਰ, ਅਬ ਕੀ ਬਾਰ ਚਾਰ ਸੌ ਪਾਰ।
ਅੱਗੇ ਸਰ, ਹਜੇ ਤੱਕ ਬੀਜੇਪੀ ਤੋਂ ਉਮੀਦਵਾਰ ਨਹੀਂ ਐਲਾਨੇ ਸਰ, ਉਹਦੇ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਖਤਮ ਤਾਂ ਨਹੀਂ ਹੋਇਆ ਸਮਾਂ, ਚੌਦਾਂ ਨੂੰ ਖਤਮ ਹੋਣਾ ਤੇ ਉਮੀਦਵਾਰ ਆ ਜਾਊਗਾ, ਕੱਲ੍ਹ ਆ ਜਾਊਗਾ, ਕੋਈ ਜ਼ਿਆਦਾ ਦੇਰ ਨਹੀਂ ਹੈ।
ਹਾਂਜੀ ਹਾਂਜੀ। ਅੱਛਾ ਜੀ।
ਪਹਿਲਾਂ ਵੀ ਇੱਦਾਂ ਹੀ ਆਉਂਦੇ ਹੁੰਦੇ ਆ, ਐਤਕੀ ਪੰਜਾਬ ਸਭ ਤੋਂ ਲਾਸਟ ਫੇਜ਼ 'ਚ ਆ ਨਾ, ਇਸ ਕਰਕੇ ਲੱਗਦਾ ਇਹ। ਤੇ ਪਹਿਲਾਂ ਬਾਕੀ ਉਮੀਦਵਾਰ ਦਿੱਤੇ ਸੀ, ਬਾਈ ਚਾਂਸ ਇਹ ਚਾਰ ਸੀਟਾਂ 'ਤੇ ਰਹਿ ਗਏ ਆ ਤੇ ਆ ਜਾਣਾ, ਵਧੀਆ ਉਮੀਦਵਾਰ ਆਊਗਾ, ਜਿਹੜਾ ਤੁਸੀਂ ਸੋਚਦੇ ਹੋ ਉਹੋ ਜਿਹਾ ਹੀ ਆਊ।
ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਸਰ ਵੋਟਾਂ 'ਚ, ਕਿਸ ਤਰ੍ਹਾਂ ਬੀਜੇਪੀ ਦੀ ਕਿਸ ਤਰ੍ਹਾਂ ਤਿਆਰੀ ਹੈ ਜੀ?
ਮਾਹੌਲ ਮੇਰੀ ਤਾਂ ਜੀ ਇਸ ਸੀਟ ਦਾ ਪ੍ਰਭਾਰੀ ਮੈਨੂੰ ਨਿਯੁਕਤ ਕੀਤਾ ਤੇ ਮੈਂ ਤਾਂ ਸਾਰਿਆਂ ਨਾਲ ਮਿਲ ਕੇ ਸਹਿਯੋਗ ਕਰਨਾ ਕਿ ਸਾਡੀਆਂ ਜਿਹੜੀ ਆਰਗੇਨਾਈਜੇਸ਼ਨ ਆ ਉਹ ਠੀਕ ਕੰਮ ਕਰੇ ਔਰ ਸਾਡੇ ਬੂਥ ਔਰ ਬਾਕੀ ਜਿੰਨਾ ਵੀ ਹੈ ਉਸ ਦਾ ਕੰਮ ਠੀਕ ਚੱਲੇ, ਦਰੁਸਤ ਹੋਵੇ, ਕਿਉਂਕਿ ਸਾਡੇ ਕੈਂਡੀਡੇਟ 'ਤੇ ਬਹੁਤਾ ਡਿਪੈਂਡ ਨਹੀਂ ਕਰਦੇ ਹੁੰਦੇ ਅਸੀਂ।
ਹਾਂ, ਇੰਚਾਰਜ।
ਕੈਂਡੀਡੇਟ ਨੇ ਤਾਂ ਆ ਕੇ ਆਪਦਾ ਬੈਗ ਰੱਖਣਾ ਹੁੰਦਾ ਅਤੇ ਉਹਨੇ ਚੁਣਾਵ ਲੜਨਾ ਹੁੰਦਾ, ਖਾਲੀ ਘੁੰਮਣਾ ਹੁੰਦਾ, ਫੇਸ ਹੁੰਦਾ ਸਾਡਾ। ਸਾਡਾ ਅਸਲੀ ਤਾਂ ਕੰਮ ਸੰਗਠਨ ਦਾ ਹੁੰਦਾ। ਇਹ ਟੀਮ ਆ ਜਿਹੜੀ ਬੈਠੀ ਆ, ਜਿਵੇਂ ਧੂਰੀ 'ਚ ਚੋਣ ਇਸੇ ਨੇ ਲੜਨੀ ਅਤੇ ਲੜਾਉਣੀ ਹੈ, ਅਤੇ ਮੇਰਾ ਖਿਆਲ ਆ ਵੀ ਇਹ ਮਜ਼ਬੂਤ ਹੋਣਗੇ ਤਾਂ ਅਸੀਂ ਜਿੱਤ ਕੇ ਨਿਕਲਾਂਗੇ।
ਆਮ ਆਦਮੀ ਪਾਰਟੀ ਦਾ ਕਾਰਜਕਾਲ ਕਿਸ ਤਰ੍ਹਾਂ ਦੇਖਦੇ ਹੋ ਸਰ?
ਆਮ ਆਦਮੀ ਪਾਰਟੀ ਦਾ ਤਾਂ ਜੀ ਦੇਖੋ, ਪਹਿਲੀ ਗੱਲ ਤਾਂ ਇਹ ਆ ਕਿ ਸਾਰੇ ਹੀ ਗਲਤ ਗੱਲਾਂ ਕਰਦੇ ਆ। ਜਿਹੜੇ ਕੰਮ ਲਈ ਆਏ ਸੀ ਕਿ ਅਸੀਂ ਤਾਂ ਬਦਲਣ ਆਏ ਹਾਂ, ਇਮਾਨਦਾਰੀ ਨਾਲ ਆਏ ਹਾਂ, ਅਸੀਂ ਕਰਪਸ਼ਨ ਦੇ ਖਿਲਾਫ ਆਏ ਹਾਂ, ਉਹਦੇ 'ਚ ਆਪ ਜੇਲ੍ਹ 'ਚ ਬੈਠੇ ਆ। ਫਿਰ ਜੇ ਜੇਲ੍ਹ 'ਚ ਹੋ ਗਏ, ਫਿਰ ਕਹਿੰਦੇ ਸੰਵਿਧਾਨ ਨੂੰ ਸਾਡੇ ਕੋਲੋਂ ਖਤਰਾ, ਡਾਕਟਰ ਅੰਬੇਡਕਰ ਦੀ ਪਿੱਛੇ ਫੋਟੋ ਲਾਉਂਦੇ ਆ। ਸੰਵਿਧਾਨ ਦੇ ਜਿਹੜੇ ਕੋਰਟ ਆ, ਅਦਾਲਤ ਆ, ਨਿਆਂਪਾਲਿਕਾ, ਇਹ ਜੁਡੀਸ਼ਰੀ, ਇਹ ਸੰਵਿਧਾਨ ਦਾ ਪਾਰਟ ਆ, ਠੀਕ ਹੈ। ਔਰ ਉਸੇ ਸੰਵਿਧਾਨ ਨੂੰ ਉਸੇ ਕੋਰਟ ਨੇ, ਅਸੀਂ ਤਾਂ ਬੀਜੇਪੀ ਨੇ ਤਾਂ ਉਹਨਾਂ ਨੂੰ ਜੇਲ੍ਹ ਨਹੀਂ ਭੇਜਿਆ, ਉਹਨਾਂ ਨੂੰ ਜ਼ਮਾਨਤਾਂ ਅਦਾਲਤ ਨਹੀਂ ਦੇ ਰਹੀ, ਨਿਆਂਪਾਲਿਕਾ ਨਹੀਂ ਦੇ ਰਹੀ। ਉਹਦੇ ਖਿਲਾਫ ਇਹ ਸਾਰੇ ਮਿਲ ਕੇ ਇੰਡੀ ਗਠਬੰਧਨ ਵਾਲੇ ਰੈਲੀ ਕਰਦੇ ਆ ਕਿ ਭਾਈ ਇਹ ਛੱਡੋ ਸਾਡੇ ਬੰਦਿਆਂ ਨੂੰ ਜਿਨ੍ਹਾਂ ਨੇ ਕਰਪਸ਼ਨ ਕੀਤੀ ਹੈ। ਤਾਂ ਉਹ ਨਿਆਂਪਾਲਿਕਾ ਦੇ ਖਿਲਾਫ ਆ, ਸੰਵਿਧਾਨ ਨੂੰ ਖਤਰਾ ਉਹਨਾਂ ਤੋਂ ਆ ਜਾਂ ਸਾਡੇ ਤੋਂ ਆ? ਇਹ ਉਹਨਾਂ ਨੂੰ ਜਦੋਂ ਕੋਈ ਆਵੇ ਤਾਂ ਸਵਾਲ ਪੁੱਛ ਲਿਓ। ਵੈਸੇ ਤਾਂ ਤੁਹਾਡੇ ਬਹੁਤ ਜ਼ਿਆਦਾ ਰੰਗਲਾ ਪੰਜਾਬ ਵਾਲੇ ਨੇ, ਹੁਣ ਕਿਤੇ ਦਿਖਾਈ ਨਹੀਂ ਦਿੰਦੇ। ਉਹ ਜਿਹੜੀ ਚੁਟਕੀ ਮੈਡਮ ਆ, ਅਨਮੋਲ ਗਗਨ ਮਾਨ, ਉਹ ਚੁਟਕੀਆਂ ਮਾਰਦੀ ਸੀ। ਹਰਿਆਣੇ 'ਚ ਚੌਦਾਂ ਫਸਲਾਂ 'ਤੇ ਐਮ ਐਸ ਪੀ ਦਿੱਤੀ ਹੋਈ ਹੈ, ਪੰਜਾਬ 'ਚ ਕਿਉਂ ਨਹੀਂ ਦਿੱਤੀ ਇਹਨਾਂ ਨੇ?
ਉਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ, ਕਿਉਂਕਿ ਜਿਹੜੇ ਆ ਕਿਸਾਨਾਂ ਦੇ ਵਿੱਚ ਵੀ ਜਾਂਦੇ ਆ ਨਾ ਲੋਕ, ਅਕਾਲੀ ਦਲ, ਆਮ ਆਦਮੀ ਪਾਰਟੀ ਔਰ ਕਾਂਗਰਸ ਦੇ ਲੋਕ ਨੇ। ਕਿਸਾਨ ਤਾਂ ਸਾਡੇ ਨਾਲ ਆ, ਕਿਸਾਨ ਬੜਾ ਪਵਿੱਤਰ ਨਾਮ ਆ, ਇਹ ਉਸ ਨੂੰ ਬਦਨਾਮ ਕਰ ਰਹੀਆਂ ਨੇ ਜਥੇਬੰਦੀਆਂ ਉਸ ਨਾਮ ਨੂੰ, ਅਤੇ ਉਹ ਤਾਂ ਅਨੁਸ਼ਾਸਨ 'ਚ ਰਹਿੰਦਾ। ਔਰ ਕਿਸਾਨ ਜੇ ਸਾਨੂੰ ਸਪੋਰਟ ਨਾ ਕਰਦਾ ਹੋਵੇ, ਮੋਦੀ ਜੀ ਨੂੰ ਪਸੰਦ ਨਾ ਕਰਦਾ ਹੋਵੇ, ਅਸੀਂ ਦੁਨੀਆ ਦਾ ਸਭ ਤੋਂ ਬੜਾ ਰਾਜਨੀਤਿਕ ਦਲ ਕਿੱਦਾਂ ਹੋ ਜਾਈਏ? ਅਸੀਂ ਕਿਸ ਤਰ੍ਹਾਂ ਹੋ ਜਾਈਏ ਕਿ ਸਾਡੀਆਂ ਸਭ ਜਗ੍ਹਾ ਸਰਕਾਰਾਂ ਬਣਨ? ਕਿਸਾਨ ਦੀ ਵੋਟ ਪੈਂਦੀ ਹੈ ਤਾਂ ਹੀ ਤਾਂ ਹੈ, ਸਾਰੇ ਵਰਗਾਂ ਦੀਆਂ ਹੀ ਪੈਂਦੀਆਂ ਸਾਨੂੰ। ਅਤੇ ਇਹ ਤਾਂ ਇੱਕ ਭੁਲੇਖਾ ਪਾਉਣ ਲਈ ਇਹ ਪਾਰਟੀਆਂ ਲੱਗੀਆਂ ਹੋਈਆਂ ਨੇ, ਕਿਸੇ ਵੀ ਤਰ੍ਹਾਂ ਇਹ ਕਬਜ਼ਾ ਕਰਨੇ ਚਾਹੁੰਦੀਆਂ ਨੇ ਅਤੇ ਸਾਨੂੰ ਸੱਤਾ ਮਿਲਣੀ ਚਾਹੀਦੀ ਆ, ਉਹ ਵੀ ਲੁੱਟ ਲੁੱਟਮਾਰ ਕਰਨ ਲਈ, ਦੇਸ਼ ਦੇ ਵਿਕਾਸ ਲਈ ਨਹੀਂ। ਇਹ ਤਾਂ ਮੋਦੀ ਜੀ ਕਹਿੰਦੇ ਆ ਸਭ ਕਾ ਸਾਥ, ਸਭ ਕਾ ਵਿਕਾਸ, ਸਭ ਕਾ ਵਿਸ਼ਵਾਸ, ਸਭ ਕਾ ਪ੍ਰਯਾਸ, ਅਤੇ ਉਹ ਜਿਹੜਾ ਹੈਗਾ ਉਹੀ ਹੈ ਜਿਹੜਾ ਗੁਰੂ ਨਾਨਕ ਨੇ ਕਿਹਾ ਕਿ ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ ਔਰ ਸਰਬੱਤ ਦੇ ਭਲੇ ਦੀ ਗੱਲ ਕੀਤੀ ਹੈ, ਇਹ ਵੀ ਉਹੀ ਚੀਜ਼ ਹੈ।
ਕਈ ਥਾਵਾਂ ਤੇ ਕਿਸਾਨਾਂ ਵੱਲੋਂ ਬੀਜੇਪੀ ਉਮੀਦਵਾਰਾਂ ਦਾ ਵਿਰੋਧ ਕੀਤਾ ਜਾ ਰਿਹਾ ਸਰ ਕਈ ਥਾਵਾਂ ਤੇ।
ਮੈਂ ਫੇਰ ਤੁਹਾਨੂੰ ਦੱਸ ਕੇ ਦੇ ਰਿਹਾ, ਕਿਸਾਨਾਂ ਵੱਲੋਂ ਕੋਈ ਵਿਰੋਧ ਨਹੀਂ ਸਾਡਾ। ਸਾਡਾ ਵਿਰੋਧ ਆਮ ਆਦਮੀ ਪਾਰਟੀ, ਕਿਸਾਨ ਦਾ ਤਾਂ ਨਾਮ ਲੱਭ ਲਿਆ ਉਹਨਾਂ ਨੇ, ਅਤੇ ਉਹ ਉਹ ਇਸ ਤਰ੍ਹਾਂ ਦੀ ਗੱਲ ਕਰਦੇ ਆ ਔਰ ਇਹ ਸੂਬੇ ਦੇ ਹਾਲਾਤ ਵਿਗਾੜਨਾ ਚਾਹੁੰਦੇ ਆ। ਸੱਤਾ ਪ੍ਰਾਪਤੀ ਹੋਣੀ ਚਾਹੀਦੀ ਹੈ, ਸੂਬੇ ਦੇ ਹਾਲਾਤ ਬੇਸ਼ੱਕ ਵਿਗੜ ਜਾਣ। ਇਹਦੇ 'ਚ ਆਮ ਆਦਮੀ ਪਾਰਟੀ ਹੈ, ਇਹਦੇ 'ਚ ਕਾਂਗਰਸ ਹੈ, ਇਹਦੇ 'ਚ ਹੁਣ ਉਹ ਜਿਹੜਾ ਉੱਥੇ ਮੈਂ ਤਾਂ ਕਹਿੰਦਾ ਵੀ ਕਿਸੇ ਦੀ ਵੀ ਮੌਤ ਨਹੀਂ ਹੋਣੀ ਚਾਹੀਦੀ, ਅਤੇ ਜਿਹਦੀ ਵੀ ਮੌਤ ਹੋਵੇ ਉਹਦੇ 'ਤੇ ਮੈਨੂੰ ਦੁੱਖ ਹੈ। ਬੀਜੇਪੀ ਵੀ ਇਹ ਨਹੀਂ ਚਾਹੁੰਦੀ ਔਰ ਸਾਡੀ ਸਾਰੀ ਲੀਡਰਸ਼ਿਪ ਵੀ ਨਹੀਂ ਚਾਹੁੰਦੀ, ਸਾਡੇ ਵਰਕਰ ਵੀ ਨਹੀਂ ਚਾਹੁੰਦੇ। ਅਸੀਂ ਉਸ ਦੀ ਜਿਹੜੀ ਆ ਉਹਨਾਂ ਨਾਲ ਪਿਆ ਪਰਿਵਾਰ ਨਾਲ ਸਾਨੂੰ ਹਮਦਰਦੀ ਹੈ, ਪਰ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਨੇ, ਆਫਿਸ ਬੇਅਰਰ ਜਿਹੜਾ ਉੱਥੇ ਹੋਇਆ, ਅਤੇ ਇਹ ਹਾਲਾਤ ਖਰਾਬ ਕਰਨ ਦੀ ਸਾਜ਼ਿਸ਼ ਹੈ ਇੱਕ, ਇਹ ਨਹੀਂ ਹੋਣਾ ਚਾਹੀਦਾ। ਪੰਜਾਬ ਨੇ ਪਹਿਲਾਂ ਬੜਾ ਸੰਤਾਪ ਭੁਗਤਿਆ।